ਸੇਵਾ ਦੇਖ ਲਓ,
ਲੱਸੀ ਪੀਓਗੇ ਕਿ ਪਾਣੀ?
ਲੱਸੀ ਪੀਊਂਗੀ ਬਹਿਨ।
ਇੰਨੀ ਲੇਟ ਕਦੇ ਖਾਣ ਲੱਗੇ?
ਅੱਜ ਮੇਰੇ ਕੋਲ ਨੇਲਸ ਕਰਾਉਣ ਆਏ ਸੀ।
ਜੋਤ ਨੂੰ ਜੋਤ ਵੈਸੇ ਹਜੇ ਕਿਉਂਕਿ ਕ- ਕੰਮ ਕਿਹੜਾ ਅਫੀਸ਼ੀਅਲੀ ਕੰਮ ਸ਼ੁਰੂ ਕੀਤਾ ਤੇ ਜੋਤ ਪੈਸੇ ਤਾਂ ਲਈ ਲਏ ਨਹੀਂਗੇ, ਪਰ ਉਹ ਸ਼ਗਨ ਦੇ ਕੇ ਗਏ ਪਹਿਲੀ।
ਪੰਜ ਸੌ ਤਨਖਾਹ ਮੇਰੀ ਮਹਿਕਦੀਪ ਦੇ
ਚੱਲ ਨਗਰ ਕੀਰਤਨ ਆਉਣਾ, ਨਗਰ ਕੀਰਤਨ ਚ ਪਾ ਦੇਣੇ ਆ।
ਹਾਂ, ਪੰਜ ਸੌ ਰੁਪਈਆ ਦੇ ਦੇ ਕੇ ਗਏ ਆ ਤੇ ਮਹਿਕਦੀਪ ਨੂੰ ਦੇ ਦਿੱਤੇ। ਮੈਂ ਕਿਹਾ ਚੱਲ ਮਹਿਕਦੀਪ, ਮੇਰੀ ਪਹਿਲੀ ਕਮਾਈ ਮੈਂ ਤੈਨੂੰ ਦੇ ਦਿੰਦੀ ਹਾਂ, ਕਿਉਂਕਿ ਮੈਂ ਕਦੀ ਕਿਸੇ ਤੋਂ ਪੈਸੇ ਨਹੀਂ ਲਏ। ਖੁਸ਼ੀ ਹੁੰਦੀ ਹੈ ਨਾ। ਮੈਂ ਕਿ ਪਸੰਦ ਆਏ ਉਹਨਾਂ ਨੂੰ ਪਰ ਮੇਰੇ ਨੇਲਸ।
ਹੂੰ
ਉਹ ਸਾਡਾ ਵਲੌਗ ਵੀ ਵੇਖਦੇ ਆ, ਸਾਡੇ ਪਿੰਡ ਦੇ ਆ ਤੇ ਉਹਨਾਂ ਨੂੰ ਪਸੰਦ ਆਏ।
ਸਹੀ। ਤੁਹਾਨੂੰ ਇੱਕ ਹੋਰ ਗੱਲ ਦੱਸਾਂ ਸਵੇਰ ਸਵੇਰ ਦੀ, ਪਾਪੇ ਹੋਰਾਂ ਦੀ ਮਾਛੀਵਾੜੇ ਆ ਕੇ ਗੱਡੀ ਖਰਾਬ ਹੋ ਗਈ।
ਆਪਣੇ ਹਾਂ ਕਿਵੇਂ
ਉੱਥੇ ਆ ਕੇ ਰੈਡੀਏਟਰ 'ਚ ਪਾਣੀ ਚੈੱਕ ਕੀਤਾ, ਪਾਣੀ ਡੋਲਣ ਲੱਗ ਪਈ। ਹੁਣ ਰੈਡੀਏਟਰ ਦਾ ਕੰਮ ਕਰਾਈ ਜਾਂਦੇ ਆ ਉੱਥੇ।
ਵਿਚਾਰੇ, ਗੱਡੀ ਬਹੁਤ ਖਰਾਬ ਕਰਨ ਲੱਗ ਪਈ ਸਾਨੂੰ ਹੁਣ।
ਕਿਸਮਤ ਹੀ ਇਹੋ ਜਿਹੀ ਹੈ। ਕੋਈ ਗੱਲ ਨਹੀਂ, ਚੱਲ ਗੱਡੀ ਤਾਂ ਉਹ ਦੇਖੀ, ਸੰਧੂ ਦਾ ਫੋਨ ਆ ਗਿਆ।
ਸੰਧੂ ਦੇ ਕਲਾਇੰਟ। ਹੈਲੋ। ਇਤਨੀ ਸ਼ਕਤੀ ਹਮੇਂ ਦੇ ਨਾ ਦਾਤਾ, ਇਸਕੇ ਪੈਸੇ ਹਮ ਦੇ ਨਾ ਸਕੇ।
ਵੇਖ ਲਓ, ਦੋਨਾਂ ਦੇ ਫੋਨ ਫੜ ਲੈਣੇ ਮੈਂ।
ਤੈਨੂੰ ਕਿਹੜਾ ਲੋਕ ਪਤਾ ਸਾ?
ਹਾਂ, ਮੇਰੇ ਫੋਨ ਤੇ ਦਾ ਹਾਂ ਲੌਗਇਨ ਪਤਾ ਤੈਨੂੰ ਮੇਰੇ ਫੋਨ ਦਾ।
ਮੇਰੇ ਦਾ ਵੀ ਮੈਂ ਬਦਲ ਦੇਣਾ ਮਿੰਟੋ ਮਿੰਟੀ। ਕਿੰਨੇ ਦੇ ਭੇਜੇ? ਕਿੰਨੇ ਆ?
ਇਹ ਵੇਟ, ਹਿਸਟਰੀ ਚੈੱਕ।
ਬਾਬਾ ਹੀ ਮਨੀ ਭੇਜੀ ਆ।
ਕੌਣ?
ਕੌਣ?
ਮੈਂ ਜਾਣਦੀ ਨਹੀਂ ਤੁਹਾਨੂੰ।
ਅੱਧੇ ਦੇ ਦੇ, ਪੱਚੀ ਪੱਚੀ,
ਪਾ ਦੇ ਇੱਧਰ।
ਮੇਰਾ ਕੋਈ ਨਾਤਾ ਨਹੀਂ ਹੈ।
ਛੱਬੀ ਛੱਬੀ, ਸਾਢੇ ਛੱਬੀ ਛੱਬੀ।
ਠੀਕ,
ਇਤਨਾ ਪੈਸਾ!
ਮੇਰਾ ਕੋਈ ਨਾਤਾ ਨਹੀਂ ਹੈ।
ਮੈਂ ਕਹਿੰਦੇ ਲਾਲੀ ਨੂੰ ਪੈਸੇ ਸੈਂਡ ਕੀਤੇ ਵੀ ਮੇਰੇ ਦੂਜੇ ਅਕਾਊਂਟ 'ਚ ਕਰ, ਤੇ ਅਸੀਂ ਮੁੱਕਰ ਗਈਆਂ। ਅੱਧੇ ਅੱਧੇ ਲੈ ਲਾਂਗੇ ਦੋਨੇ ਜਣੇ, ਨਨਾਣ ਭਰਜਾਈ ਖੁੱਸੇ ਲੈ ਕੇ ਆਉਣੇ ਆ।
ਹਾਂ, ਇੰਨੇ ਦਾ ਤਾਂ ਨਹੀਂ ਲਿਆਵਾਂਗੇ,
ਹੂੰ ਪਾ ਇੱਧਰ
ਇੰਨਾ ਮਹਿੰਗਾ ਗੁੱਸਾ।
ਉੱਪਰਲੇ ਜਿਹੜੇ ਉੱਪਰਲੇ ਉਹਦੇ ਲਿਆਵਾਂਗੇ।
ਆ ਲੈ ਸਕੈਨਰ ਫੜ।
ਚੱਲ ਤਰਸ ਆ ਗਿਆ ਮੈਨੂੰ।
ਦੇ ਦੇ, ਚੱਲ ਕੋਈ ਨੀ, ਬਣੀ ਜਿਹੀ ਨਹੀਂ ਗੱਲ। ਮੰਮੀ ਆਵਾਜ਼ ਵੇਖ ਕੇ ਕਿਵੇਂ ਕਰਦੀ ਆ।
ਕੀ ਹੋ ਗਿਆ?
ਗੱਗੂ ਨੇ ਇੱਕ ਰੀਲ ਜੀ ਭੇਜੀ ਆ ਕਿ ਸਿਆਣਿਆਂ 'ਚ ਮੈਨੂੰ ਲੋਕ ਕਹਿੰਦੇ ਵੀ ਸਿਆਣਿਆਂ 'ਚ ਬੈਠਿਆ ਕਰੋ, ਤੇ ਲੈ ਸਿਆਣੇ। ਉਹ ਇੱਕ ਬੁੜਾ ਕਾਂ ਦੀ ਆਵਾਜ਼ ਕੱਢੀ ਜਾਂਦਾ, ਇੱਕ ਰੀਲਾਂ ਬਣਾਈ ਜਾਂਦਾ।
ਮੰਮੀ ਬੜੀ ਮੰਮੀ ਬੜੀ ਦੀ ਗੱਡੀ ਆ।
ਬੜੀ ਕਿੱਧਰ ਗਿਆ ਹੁਣ?
ਆਵੇ ਪਿਆ ਉੱਥੇ ਪਿਆ ਸੀ
ਚੱਲ ਬਣਾ ਅੰਮੀ ਚਾਹ, ਭੁੱਖ ਲੱਗੀ ਪਈ ਹੈ।
ਕੀ ਕਰਕੇ ਆਇਆ?
ਭੁੱਖ।
ਕੁਛ ਨਹੀਂ, ਮੈਂ ਤਾਂ ਭੁੱਖ ਲੱਗਣੀ ਨਹੀਂ ਹੁਣ। ਹੁਣ
ਤਿੰਨ ਵੱਜ ਗਏ।
ਫਿਰ ਖੜ ਜਾ ਹੁਣ, ਆਉਣ ਤਾਂ ਵਾਲੀ ਆ।
ਫੋਟੋਆਂ ਕੀ ਖਿੱਚ ਲੀਆਂ ਤੇ ਹੁਣ ਬਸ ਪੈਰ ਨਹੀਂ ਥੱਲੇ ਲੱਗਦੇ ਦੋਨਾਂ ਜਣੀਆਂ ਦੇ।
ਗਾਣਾ ਦੱਸ।
ਰਾਤ ਕਹਿੰਦੀ ਸੀ ਮੈਂ ਮੈਂ ਦੱਸਾਂ।
ਤੂੰ ਵੀ ਉਹੀ ਲਾ ਦੇ ਤਾਂ ਉਹ ਵੀ ਸੋਹਣਾ ਹੀ ਆ ਜਿਹੜਾ ਮੈਂ ਲਾਇਆ।
ਬੜੀ ਕਿੱਧਰ ਝਾਕਦਾ?
ਨਹੀਂ, ਇਹ ਤਾਂ ਉਹਨਾਂ ਨਾਲ ਹੀ ਜੱਚੂਗਾ ਨਾ।
ਹੂੰ, ਕੱਲੀ ਵਾਲਾ ਲਾ ਕੋਈ, ਲੁੱਕ ਦੇ ਅਕੋਰਡਿੰਗ ਨਹੀਂ ਜ਼ਿਆਦਾ ਯਾਰ।
ਜਿਆਦੇ ਤੈਨੂੰ ਸਿਆਣੀ ਆ।
ਹਾਂ ਵੀ ਸੋਹਣਾ।
ਕਰਵਾ ਕੇ ਫੋਟੋ ਸ਼ੂਟ ਹੁਣ ਅਸੀਂ ਆਏ ਆ ਮੂਲੀਆਂ ਪੱਟਣ।
ਵਿੱਚ ਤਾਂ ਜਮਾਂ ਹੀ ਮਰੀਆਂ ਦੀਆਂ ਮੂਲੀਆਂ, ਵਿੱਚ ਜਮਾਂ ਹੀ ਐ ਵਧੀਆ ਹਰੀਆਂ ਹਰੀਆਂ।
ਅੱਜ ਮੌਸਮ ਸੋਹਣਾ ਹੈ।
ਸਿਰ ਦੁਖਦਾ ਆ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਹੂੰ ਹੂੰ ਪਤਾ ਲੱਗ ਗਿਆ ਨਾ ਹੁਣ, ਨੋਟ ਕੀਤਾ ਜਾਵੇ ਮੇਰੀ ਗੱਲ ਨੂੰ।
ਹਾਂਜੀ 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 ਹਾਂਜੀ।
ਇੱਧਰ ਆ ਫੱਟ ਤੇ ਆ ਮੋਟੀਆਂ ਮੋਟੀਆਂ।
ਹਾਏ, ਕਿੰਨਾ ਸੋਹਣਾ ਗੋਭੀ ਦਾ ਫੁੱਲ,
ਮੈਂ ਵੀ ਉਦਾਂ ਇੱਦਾਂ ਹੀ ਕਿਹਾ ਸੀ।
ਕਿਊਟ ਜਾਂ ਪਿਆਰਾ ਆ, ਛੋਟਾ ਜਿਹਾ।
ਮੈਂ ਉਹਦੇ ਧਨੀਆ ਤੋਂ ਪਹਿਲਾਂ ਮੈਨੂੰ ਆਂਦੀ ਚਾਚੀ ਆਂਦੀ, ਕਹਿੰਦੀ ਤੂੰ ਧਨੀਆ ਤੋੜ ਕੇ ਲੈ ਜਾ ਕਰ, ਕੀ ਕਰਦੇ? ਮੈਂ ਕਿਹਾ ਲੈ ਕੇ ਗਈ।
ਹੂੰ
ਫੇਰ ਦੂਜੇ ਪਾਸੇ ਸਾਡੇ ਬਿਨਾਂ ਪੁੱਛੇ ਧਨੀਆ ਤੋੜ ਕੇ ਲੈ। ਮੈਂ ਕਿਹਾ ਤੂੰ ਤਾਂ ਕਿਸੇ ਪਾਸੇ ਵੀ।
ਆ ਮੈਂ ਵੀ ਸੁਣਿਆ ਸੀ ਇੱਕ ਦਿਨ ਵਲੌਗ ਚ ਆਖੀ ਜਾਂਦੇ ਸੀ ਨਾ, ਗੱਗੂ ਤੁਸੀਂ ਲੈ ਜਾ ਕਰੋ, ਏ ਸਾਡੇ ਹਾਲ ਹੋਇਆਗਾ।
ਮੈਂ ਕਿਹਾ ਹੈਗਾ ਉਧਰ ਵੀ ਸਬਜੀ ਸੁਬਜੀ ਵਧੀਆ ਲੱਗੀ ਆ। ਮੈਂ
ਆਹੋ, ਫਿਰ ਇਹਨਾਂ ਨੂੰ ਕਿਹਾ ਗਿਆ, ਮੈਂ ਕਿਹਾ ਲੈ ਜਾਇਆ ਕਰੋ।
ਹੂੰ
ਤੇ ਉਧਰ ਹਜੇ ਧਨੀਆ ਹੋਇਆ ਨਹੀਂ ਸੀਗਾ ਤੇ ਮੈਂ ਉਧਰ।
ਲਾਲੀ ਸ਼ਲਗਮ ਲੈ ਗਈ ਆਂਡੀ ਨਹੀਂ।
ਦੁਬਾਰਾ ਬੋਲੋ।
ਕਿੰਨੇ ਸੋਹਣੇ ਸਕ੍ਰਿਪਟਡ ਬਣਾਉਣੀ ਆ ਵਲੌਗ, ਕਹਿੰਦੇ ਦੁਬਾਰਾ ਬੋਲੋ। ਮੂਲੀਆਂ ਲੈ ਕੇ ਜਾਂਦੇ ਧੋ ਕੇ, ਇਹਨਾਂ ਨੂੰ ਕਰਦੇ ਆ ਕੱਦੂਕਸ।
ਕੱਦੂਕਸ।
ਘਰੇ ਵਧੀਆ ਵੈਸੇ ਹੋਣੀ ਚਾਹੀਦੀ। ਲਾਲੀ ਨੇ ਬੈਂਗਣੇ ਦੇ ਦਿੰਦੇ ਆ ਇਹ ਵਾਰੀ ਸਾਨੂੰ।
ਐਤਕੀ ਗੋਭੀ ਬਹੁਤ ਲੱਗੀ ਹੈਗੀ ਸਾਡੇ, ਗੋਭੀ ਗੋਭੀ ਹੋ ਰੱਖੀ ਹੈਗੀ ਪਿੰਡ।
ਪਹਿਲਾਂ ਇਹਨਾਂ ਨੇ ਬੈਂਗਣ ਖਵਾ ਖਵਾ ਆਪਾਂ ਨੂੰ ਉਹ ਕੀਤਾ, ਹੁਣ ਇਸ ਇਸ ਵਾਰੀ ਗੋਭੀ।
ਬਾ ਬਾਪੂ ਬਾਅਦ ਤੋੜਦਾ ਉਧਰ ਬੈਂਗਣੀ।
ਬੈਂਗਣ ਵੀ ਲੱਗੇ ਹੋਏ ਆ ਹਲੇ।
ਹਜੇ ਵੀ ਹੋਈ ਵੀ ਹੈ ਨਾ ਹਲੇ।
ਹੂੰ ਬੈਂਗਣ ਹਲੇ ਵੀ ਹੈਗੇ ਆ।
ਹਾਂ, ਉਹਦੇ ਕੁਟੀਆ ਚ ਭੇਜੀ।
ਬੈਂਗਣੀ ਵਾਧੂ ਸੀ ਐਤਕੀ ਬੈਂਗਣ।
ਆਹ ਕਾਹਦਾ ਬੂਟਾ ਹੈਗਾ?
ਓਲੀਵ ਆ।
ਓਲਿਵ ਦਾ ਨਾ, ਸਾਰਾ ਹੀ ਉਹ ਸੁੱਕ ਗਿਆ ਵਿਚਾਰਾ, ਹਰਾ ਹੋਊਗਾ ਹੁਣ ਹੌਲੀ ਹੌਲੀ।
ਹੂੰ, ਪਰ ਹੋਊਗਾ ਹਰਿਆ।
ਸਾਈਪ੍ਰੈਸ ਤੋਂ ਆਏ ਬੰਦੇ ਆਵੇ ਸੁੱਕ ਗਏ ਆ,
ਹਾਂ, ਸਹੀ ਗੱਲ ਆ, ਅਸੀਂ ਸੁੱਕ ਗਏ ਤਾਂ ਹੈਗਾ ਹੀ ਬੂਟਾ ਵਿਚਾਰਾ।
ਆਪ ਸੁੱਕ ਗਏ।
ਨਿਸ਼ਾਨੀ ਜੀ ਖੜੀ ਆ ਇਹਨੂੰ ਵੇਖ ਕੇ,
ਬਾਲੀ ਬਾਲੀ ਸੀਰੀਅਸ ਹੋ ਗਈ।
ਸ਼ੋਸ਼ ਸ਼ੋਸ਼ ਨਾ
ਇਹਨੂੰ ਵੇਖ ਕੇ ਉਹ ਕਰ ਲਈਦਾ ਵੀ ਸਾਈਪ੍ਰਸ ਗਏ ਸੀ ਅਸੀਂ ਕਦੀ।
ਅੱਛਾ।
ਨਿਸ਼ਾਨੀ ਸਾਈਪ੍ਰੈਸ ਦੀ।
ਨਾਈਸ ਨਿਸ਼ਾਨੀ ਸਾਡੀ।
ਇੱਧਰ ਥੋੜੇ ਜਿਹੇ ਡਾਇਲੋਗ ਘੱਟ ਆਉਂਦੇ ਆ ਮਾਰਨੇ, ਜ਼ਬਾਨ ਹੋ ਜਾਂਦੀ ਉਲਟ ਜਾਂਦੀ। ਚੱਲ ਗੱਗੂ, ਬਹੁਤ ਹੋ ਗਈ ਮਸਤੀ ਮਜ਼ਾਕ।
ਪਤਾ ਸੀ ਵੀ ਹੁਣ ਆਉਣ ਲੱਗੇ ਆ ਪਲੋਸੇ ਇਧਰੋਂ, ਤਾਂ ਹੀ ਤਾਂ ਹੀ ਚੁੱਪ ਕਰ ਗਈ ਦੋਨੇ ਜਣੀਆਂ। ਕੱਲ ਤਾਂ ਹੱਸ ਹੱਸ ਕੇ ਮੇਰਾ ਢਿੱਡ ਦੁਖਣ ਲੱਗ ਪਿਆ। ਕੱਲ ਗਏ ਜਿਹੜਾ ਸੀਨ ਹੋਇਆ ਨਾ ਮੱਛੀਆਂ ਵਿੱਚ, ਆਈ ਪੈ ਗਈ, ਆਈ ਪੈ ਗਈ ਬਾਅਦ ਚੋਂ।
ਆ, ਬਸ ਹੁਣ ਇਹਨੂੰ ਯਾਦ ਕਰਾਤਾ ਇਹਨੇ ਬਸ।
ਹਾਂ ਬਸ,
ਲਾਲੀ ਤਾਂ ਉੱਥੇ ਪੈ ਗਈ, ਲਟ ਗਈ, ਸੁੰਨ ਹੀ ਹੋ ਗਈ ਵੀ ਆਹ ਕੀ ਹੋ ਗਿਆ, ਝਪੱਟਾ ਏਦਾਂ ਵੱਜਾ।
ਇੰਨਾ ਵੀ ਜ਼ੋਰ ਦੀ ਨਹੀਂ ਮਾਰਿਆ ਸੀ ਉਹਨੇ, ਐਂ ਕੀਤਾ ਸੀ ਹੱਥ ਇੱਥੇ ਬਸ ਮੇਰੀ ਗ- ਉਹਦੀ ਗਰਦਨ ਤੇ।
ਕਹਿੰਦੀ ਆ ਆਏ ਨਹੀਂ, ਆਏ ਨਹੀਂ।
ਕੌਣ ਆ ਗਿਆ? ਦੱਸ ਟਿਸ਼ੂ ਪਰ ਕਰ ਲੈ ਹੁਣ ਤੂੰ।
ਲਾਇਸੈਂਸ ਬਣਿਆ।
ਲੈ ਕੁੜੇ, ਤੂੰ ਕਰਾਉਣੀ ਆ।
ਮੇਰੇ ਕੋਲ ਸਨੈਪਚੈਟ ਤੇ ਸਾਊਂਡ ਉਹ ਹੈਗਾ, ਬਣਾਵਾਂ ਤੇਰੀ?
ਬਣਾਈ।
ਇਹ ਸਾਡੇ ਨਾਲੋਂ ਪਹਿਲੇ ਕਿਤੇ ਗਲਤ ਨਾ ਮੋਨੀਟਾਈਜ਼ ਕਰ ਲਵੇ ਸਨੈਪ ਤੇ।
ਹਾਂ, ਜੇ ਸਾਨੂੰ ਬਣਾ ਬਣਾ ਕੇ ਪਾ ਦੇ।
ਇਹ ਜੇ ਮੈਂ ਸਾਹਮਣੇ ਸਾਂਭੀ ਬੈਠੀ ਆ ਵੀ ਹੈਗਾ, ਆ ਵੀ ਹੈਗਾ। ਇਹ ਪਿੱਛੇ ਹੌਲੀ ਹੌਲੀ। ਗੱਗੂ, ਇੱਕ ਥਾਲ ਲਿਆ ਕੇ ਦੇ ਭੈਣ ਮਣੀ।
ਆ ਜਾ।
ਲੋਕੀ ਕੁੜੀਆਂ ਸਹੁਰਿਆਂ ਤੋਂ ਲੜ ਕੇ ਆਉਂਦੀਆਂ ਨੇ ਪੇਕੇ, ਕਹਿੰਦੀ ਮੈਂ ਚੱਲੀ ਆ, ਪਾਪੇ ਵਾਲੀ ਸਕੂਟਰੀ ਦਿਓ, ਬਰਨਾਲੇ ਆਈ ਚੱਲ ਜਾਣਾ ਸਕੂਟਰੀ ਤੇ। ਲਾਲੀ ਐਤਕੀ ਆਉਣ ਲਈ ਬੜੀ ਐਕਸਾਈਟਡ ਸੀ, ਕੀ ਗੱਲ ਆ?
ਬਹੁਤ ਟਾਈਮ ਹੋ ਗਿਆ ਸੀ ਨਾ।
ਰੋਣੇ ਲੱਗ ਪਈ।
ਕੀ?
ਨਾਲੇ ਉਹ ਵਿਚਾਰੇ ਨੂੰ ਕੁਝ ਕਹਿੰਦੇ ਨਹੀਂ, ਉਹੀ ਸੁੱਤੇ ਬਾਦੀ ਜੀ ਬਣ ਗਈ, ਉਹ ਵਿਚਾਰੀ ਜੀ ਰੋਣ ਲੱਗ ਪਈ। ਬਾਈ ਨੂੰ, ਬਾਈ ਕਹਿੰਦਾ ਮੈਂ ਤੈਨੂੰ ਕਿਹਾ ਵੀ ਤੂੰ ਨਹੀਂ ਜਾਣਾ, ਰੋਣ ਲੱਗ ਪਈ ਜਿਵੇਂ ਜਵਾਕ ਨਹੀਂ ਰੋਂਦੇ ਹੁੰਦੇ, ਮੈਂ ਜਾਣਾ, ਮੈਂ ਜਾਣਾ, ਜਾਣਾ ਵਿਚਾਰੀ। ਚੱਲ ਕੋਈ ਨਹੀਂ ਲਾਲੀ, ਹੁਣ ਆਈ।
ਦੋ ਹਜ਼ਾਰ ਛੱਬੀ ਚ ਆਉਣਾ ਹੁਣ ਤੇ।
ਹੁਣ ਦੋ ਹਜ਼ਾਰ ਛੱਬੀ ਚ ਆਈ, ਅਗਲੇ ਸਾਲ ਆਈ। ਮੂੰਹ ਤੇ ਨਾ ਮਾਰੇ। ਵੀਰੇ ਦਾ ਮੈਸੇਜ ਆਇਆ, ਵੀਰੇ ਦਾ ਮੈਸੇਜ ਆਇਆ, ਵੀਰੇ ਦਾ ਮੈਸੇਜ ਆਇਆ।
ਨਹੀਂ ਨਹੀਂ ਚਾਚੀ, ਮੇਰੀ ਗੱਲ ਤਾਂ ਸੁਣ, ਗੱਲ ਤਾਂ ਸੁਣ। ਤੇਰੀ ਪੋਸਟ ਤੇ ਕੀ ਕਮੈਂਟ ਆਇਆ?
ਦੀ ਤੁਸੀਂ ਬਹੁਤ
ਸੋਹਣੇ ਹੋ।
ਹੋ ਬਲਾ ਜੀਆਂ ਕੀ ਕਰੀ ਜਾਂਦੀਆਂ, ਬੇਇੱਜ਼ਤੀ ਕਰਦੀਆਂ ਬੇ।
ਨਹੀਂ ਬਈ, ਚਾਚੀ ਸਾਡੀ ਬਹੁਤ ਹੂਰ ਪਰੀ ਹੈ,
ਪਾਗਲ ਜੱਗੂ।
ਅਪਸਰਾ।
ਅਪਸਰਾ ਜਾਨੀ ਨੇ ਗਾਣਾ ਮੇਰੇ ਤੇ ਲਿਖਿਆ ਹੋਇਆ, ਇਦਾਂ ਕਹੀ ਜਾਵੇ।
ਅਸੀਂ ਤਾਂ ਧੰਨ ਧੰਨ ਹੋ ਗਏ, ਸਾਡੇ ਘਰੇ ਅਪਸਰਾ ਆ ਗਈ।
ਕਿਉਂ ਖੁਸ਼ ਨਹੀਂ ਹੈਗੀ ਮੈਂ ਤੁਹਾਡੇ ਘਰੇ ਆਈ ਆ?
ਲੈ, ਮੈਂ ਕੀ ਕਿਹਾ ਭਾਵਾ?
ਹਾਂ, ਦੰਦ ਕੱਢ ਕੱਢ ਕੇ ਕਹਿਨੀ ਆ।
ਤੇ ਲੈ ਹੁਣ ਹੱਸ ਕੇ ਕਹਿਣਾ, ਜੇ ਮੈਂ ਸੜੇ ਮੂੰਹ ਨਾਲ ਕਹਿੰਦੀ, ਤੂੰ ਕਹੇ ਗੱਗੂ ਮੇਰੇ ਤੇ ਖੁਸ਼ ਨਹੀਂ ਹੈਗੀ।
ਗੱਗੂ ਖੁਸ਼ ਨਹੀਂ।
ਚੱਲ ਕੋਈ ਨਹੀਂ, ਉਡਾ ਲਓ ਮਜ਼ਾਕ।
ਹਮ।
ਮੇਰੇ ਘਰ ਵਾਲੇ ਨੂੰ ਤਾਂ ਮੈਂ ਪਸੰਦ ਹੀ ਆ।
ਕੀ ਇਹ ਚ ਕੀ ਪੁੱਛਣ ਵਾਲੀ ਗੱਲ ਹੈ?
ਦੇਖਿਆ ਨਾ, ਇਹ ਇਹ ਮਜ਼ਾਕ ਉਡਾਉਣੀ ਆ ਮੇਰਾ।
ਹਾਂ, ਇਹ ਚ ਕੀ ਗੱਲ? ਉਹ ਕਹਿੰਦਾ ਪੁੱਛ ਨਾ। ਨਹੀਂ, ਉਹ ਕਹਿੰਦਾ ਇਹ ਚ ਕੀ ਹੈ ਪੁੱਛਣ ਵਾਲੀ ਗੱਲ? ਉਹ ਕਹਿੰਦਾ ਪੁੱਛ ਨਾ ਬਸ ਮੈਨੂੰ।
ਸੱਚੀ ਬੇਕੀ ਇਹਨਾਂ ਦੀ।
ਇਹ
ਛਿੱਕ ਆਉਂਦੀ ਸੀ।
ਦੇਖੋ ਇਸ ਚਿਹਰੇ ਕੋ।
ਗੌਰ ਸੇ।
ਇਹ ਸਾਡਾ ਬਹੁਤ ਖਿਆਲ ਰੱਖਦੀ ਆ ਬਸ।
ਨਹੀਂ ਨਹੀਂ, ਮੈਂ ਹੁਣ ਤੁਹਾਨੂੰ ਕੱਲ ਤੋਂ ਦੇਖਿਓ ਜਰਾ ਤੁਸੀਂ ਸਟ੍ਰਿਕਟ ਚਾਚੀ ਤੇ ਸਟ੍ਰਿਕਟ ਭਾਬੀ।
ਇਸ ਫੇਸ
ਧਿਆਨ ਸੇ ਦੇਖੋ ਇਸਕੋ।
ਬਸ
ਕਹਿੰਦੀ ਸਕਾਪ ਬਣ ਕੇ, ਕਹਿੰਦੀ ਸ਼ਿਮਲੇ ਵਾਲਾ ਗਾਣਾ ਲਾ, ਸ਼ਿਮਲੇ ਵਾਲਾ।
ਮੈਂ ਕਿਉਂ ਲਾ ਲਾ ਚੰਬਾ ਵਾਲਾ, ਚੰਬਾ ਕਿਤਨੀ ਕੀ ਦੂਰ।
ਇਹ ਤੂੰ ਤਾਂ ਜਿਵੇਂ ਤਫਤੀਸ਼ ਵਾਲੇ ਨਹੀਂ ਹੁੰਦੇ, ਚੋਰੀ ਚੋਰੀ ਇਹ ਨਹੀਂ ਕਰਦੇ ਹੁੰਦੇ, ਵੀਡੀਓ ਬਣਾਉਂਦੇ, ਉਹਨਾਂ ਨੂੰ ਤੁਰਿਆ ਹੋਣਾ।
ਵੀਰੇ ਨੇ ਬਾਰੀ ਨਾਲ
ਆਂਟੀ ਖੜੀ ਹੋਈ। ਓਏ, ਮੈਨੂੰ ਲੱਗਾ ਕਿਤੇ ਆਂਟੀ ਖੜੀ ਹੋਈ ਹੈ। ਜਮ ਆਂਟੀ ਜਿਹੜੀ ਖੜੀ ਹੈਗੀ।
ਨਹੀਂ, ਜਿੱਤ ਗਈ ਹੈ।
ਜਿੱਤ ਆਈਂ ਆ, ਕਦੇ ਜਿੱਤਿਆ ਤਾਂ ਨਹੀਂ ਕੋਈ ਜਿਹਨੂੰ ਆਪਾਂ ਵੋਟ ਪਾਤੀ।
ਸਤਿ ਸ੍ਰੀ ਅਕਾਲ। ਹੈਂ?
ਇਹ ਤਾਂ ਪਹਿਲੀ ਵਾਰੀ ਹੋਇਆਗਾ।
ਨਹੀਂ ਨਹੀਂ, ਐਤਕੀ ਤਾਂ ਦੋਨੇ ਹੀ ਜਿੱਤ ਗਏ ਜਿਨ੍ਹਾਂ ਨੂੰ ਪਾਈ ਸੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਇੰਨੀ ਸਫਾਈ ਦੀ ਨੀ ਲੋੜ ਸੀ ਸਾਡੇ ਵਾਸਤੇ।
ਜੇਠ ਆਉਣਾ ਆ।
ਗੇਟ ਜੂਟ ਨਹੀਂ, ਜਾਓ ਨਾ, ਜਾਓ ਨਾ। ਜਦੋਂ ਮੈਂ ਦੋ ਬੱਚਿਆਂ ਬਾਪ ਬਣ ਗਿਆ ਉਦੋਂ ਜੀ।
ਲਓ ਵੀ, ਪੂਰੀਆਂ ਲਾਈਟਾਂ ਲੂਟਾਂ ਬੰਦ ਕਰਕੇ ਸਿਨੇਮੇ ਵਾਲਾ ਮਾਹੌਲ ਬਣਾ ਰੱਖਿਆ।
ਸਕਰੀਨ ਥੋੜੀ ਛੋਟੀ ਆ।
ਸਕਰੀਨ ਯਾਰ ਉਹਦੇ ਤੇ ਨਾ ਐਲ ਸੀ ਡੀ ਤੇ ਚੱਲਦੀ ਨਹੀਂ, ਪਤਾ ਨਹੀਂ ਕੀ ਗੱਲ ਹੈ।
ਅੱਛਾ।
ਪੈਨ ਡਰਾਈਵ ਲੈ ਜਾਓ ਜਿੰਨੀ ਰਹਿ ਗਈ, ਐਲ ਸੀ ਡੀ ਤੇ ਲਾ ਕੇ ਦੇਖ ਲਿਓ।
ਹਾਂ, ਤੁਹਾਡੇ ਤੇ ਸਾਡੇ ਤੇ ਕਿਵੇਂ ਚੱਲੂ? ਤੁਹਾਡੇ ਤੇ
ਨਹੀਂ ਨਹੀਂ, ਤੁਹਾਡੇ ਵਾਲ ਤੇ ਚੱਲ ਪੂਗੀ।
ਕਈ ਕਈ ਬੈਟਰੀ ਵਾ ਸਾਡੇ ਵਾਲੇ ਤੇ ਵੀ ਨਹੀਂ ਚੱਲਦੀਆਂ।
ਲਾ ਕੇ ਦੇਖ ਲਓ ਜੇ ਚੱਲ ਹੂੰ।
ਲਾ ਕੇ ਦੇਖ ਲੈ, ਨਹੀਂ ਚੱਕ ਲਿਆ ਕੱਲ ਨੂੰ। ਅੱਜ ਨੱਚ।
ਹੁਣ ਆਊ ਮੈਨੂੰ ਲੱਗਦਾ ਯਾਰ।
ਨੱਚ ਜਿੱਦਾਂ ਕਦੋਂ ਦਾ ਇਹਨੂੰ ਮਾਰ ਦੇ
ਇਹ ਖੜ ਜੋ, ਖੜ ਜੋ, ਖੜ ਜੋ, ਖੜ ਜੋ, ਖੜ ਜੋ। ਇਹ ਇਹ ਚੱਲ, ਮੈਂ ਕਹ ਖੜ ਜੋ ਯਾਰ, ਕਰੂਗਾ। ਹੁਣ ਆਊਗਾ, ਹੁਣ ਆਊਗਾ, ਹੁਣ ਆਊਗਾ।
ਰਹਿਣ ਦੇ, ਇਹਨੂੰ ਨਹੀਂ ਦੇਣੀ।
ਹੁਣ ਵੇਖੀ ਜੀ, ਹੁਣ ਵੇਖੀ, ਹੁਣ ਵੇਖੀ। ਇਹ ਇਹ ਅੱਛਾ।
ਓਏ, ਇਹਨੂੰ ਨਹੀਂ ਦੇਣੀ ਪੈਨ ਡਰਾਈਵ ਨੂੰ, ਉਸ ਇਹਨਾਂ ਨੇ ਜਲੂਸ ਕੱਢਿਆ ਹੋਵੇ ਬਲੌਗ 'ਚ ਆਪਣਾ।
ਰੀਲਾਂ ਪਾ ਪਾ ਕੇ ਕਿਤੇ।
ਠੀਕ ਹੈ ਡੈਡੀ, ਅਸੀਂ ਤੁਰਦੇ ਹਾਂ ਤੁਰਦੇ।
ਲਓ ਵੀ, ਪ੍ਰੀ ਵੈਡਿੰਗ ਤੇ ਕਟਾਕਸ਼ ਚੱਲ ਰਿਹਾ।
ਭਾਬੀ, ਇਹਨੂੰ ਜਰਾਬਾਂ।
ਹਾਏ, ਉਹ ਬਾਥਰੂਮ 'ਚ ਰਹਿ ਗਈਆਂ।
ਟੈ ਟੈ ਟੈ, ਅਰਜਨ ਢਿੱਲੋਂ ਵਿਦ ਮਹਿਨੂਰ।
ਨਹੀਂ ਵਿਖਾਣੀ।
ਮਹਿਨੂਰ ਨਾਲ ਅਰਜਨ ਢਿੱਲੋਂ ਫਿਰਦਾ।
ਜਾ ਭਾਬੀ, ਉਹਨਾਂ ਦਾ ਜਰਾਬਾਂ ਚੱਕ।
ਜਲੂਸ ਕੱਢੀ ਜਾਂਦੇ ਆ।
ਨਹੀਂ ਨਹੀਂ, ਚਲੋ ਚਲੋ ਤੇ ਕੀ ਬਾਤ ਹੈ, ਕਹਿੰਦੇ ਗਰਦ ਉਠਾ ਦੀ, ਗਰਦ ਉਠਾ ਦੀ। ਮੈਂ ਕਿਹਾ ਐਨਕਾਂ ਕਿੱਥੋਂ ਮੰਗਾਂਗਾ ਕੋਨੇ ਤੇ ਚੌਰਸ?
ਇਹ ਉੱਥੋਂ ਹੀ ਲਈਆਂ ਸੀਗੀਆਂ।
ਵੀਰਾ ਤਾਂ ਇਹਨੇ ਰਿਐਕਟ ਕਰਦਾ, ਭਾਬੀ ਨੂੰ ਕਹਿੰਦਾ ਸ਼ਰਮ ਆਈ ਜਾਂਦੀ।
ਫੇਰ ਜਿਹੜੀ ਚੀਜ਼ ਹੈਗੀ ਉਹ ਤਾਂ ਹੈਗੀ ਉਹ।
ਚੱਲ ਵਧੀਆ, ਜਿਹੜੀ ਮੈਂਬਰ
ਜਿਹੜੀ ਮੈਮਰੀ ਕੈਪਚਰ ਹੋਈ ਵੀ ਹੈ।
ਕਰੋ ਕਮੈਂਟ ਪਾਈਏ ਫਿਰ YouTube ਤੇ।
ਹਾਂ, ਦੱਸੋ ਕਰਾਂ ਫਿਰ। ਆਵੇ ਫੁੱਲ ਓ ਆਵੇ ਆਪ ਹੀ ਪੀਣਾ ਮਾਰਿਆ ਕਮਲਿਆਂ ਨੂੰ ਸਿਰ ਤੇ।
ਅੱਜ ਨੂੰ ਟੌਫੀ ਖਵਾਤੀ।
ਸਹੀ ਹੋ ਜਾਊਗਾ ਉਹਦਾ।
ਤਾਂ ਅੱਜ ਜਵਾਕ ਜੇ ਵੀ ਉਹਦਾ ਕਮਾਲ ਕਮਾਲ ਹੀ ਆ ਨਾ।
ਉਹਦਾ ਗਲਾ ਖਰਾਬ ਆ, ਸਹੀ।
ਫਰਨੈਲ ਦੀ ਗੋਲੀ।
ਆ ਗਿਆ।
ਓਏ ਰੱਬਾ।
ਵੀਰੇ।
ਬੜੀ ਜਾਣਾ ਸਵਰੀਨ ਨਾਲ, ਲੈ ਜਾ ਸਵਰੀਨ ਇਹਨੂੰ।
ਨਹੀਂ ਭੱਜਦਾ, ਲੈ ਜਾਓ ਨਾਲ ਲੈ ਜਾਓ। ਚਲੋ ਜੀ, ਓਕੇ ਬਾਏ, ਚੰਗਾ ਭਾਈ, ਸਤਿ ਸ੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ। ਓਕੇ ਵੀਰੇ, ਸਤਿ ਸ੍ਰੀ ਅਕਾਲ।
ਆਏ ਕਿੰਨੇ ਕੁ ਵਜੇ ਆਈਏ ਕੱਲ ਨੂੰ?
ਕੋਈ ਗੱਲ ਨਹੀਂ, ਆ ਜਾਓ ਦਸ ਦਸ ਸਾਢੇ ਦਸ ਵਜੇ ਆ ਜਾਓ।
ਜਦੋਂ ਉੱਠ ਖੜੇ, ਜਦੋਂ ਉੱਠ ਕੇ ਨਾਲ ਹੀ ਚੱਲ ਵੜੋ।
ਨਾਲੇ ਲੈ ਸਤਿ ਸ਼੍ਰੀ ਅਕਾਲ।
ਤੂੰ ਪੈਣ ਪੈਣਾ ਹੀ ਐ, ਤੋਤਰ ਜਾ ਕੇ ਪੈਣਗੇ।
ਲਾਲੀ ਨੂੰ ਮੇਰੇ ਹਿਸਾਬ ਨਾਲ ਠੰਡ ਲੱਗੀ ਜਾਂਦੀ ਹੈ ਨਾ ਲਾਲੀ।
ਕਿਹਨੂੰ? ਹਾਂ, ਲਾਲੀ ਆ ਜਾ, ਲਾਲੀ ਉੱਤੋਂ ਦੀ ਕੋ ਮੋਟੀ ਕੋਟੀ ਪਾ ਲਓ ਤਾਂ।
ਮ- ਐਡੀ ਤਾਂ ਮੋਟੀ ਪਈ ਆ ਇਹ ਦੋ।
ਰੁਮਾਲ ਦੇਖ ਬੰਨੇ ਦੋਨਾਂ ਨੇ, ਰੀਸ ਕੜੀਸ।
ਚੱਲ ਚੱਲ ਪੀਤੇ, ਹੁਣ ਲੱਤੇ ਖਾ ਕੇ ਜਾਉਂਗੀ। ਬਾਏ ਤਾਜੂ।
ਬਾਈ, ਕੁੜੀ ਦਾ ਟਾਟਾ ਵੀ ਦੇਖੋ।
ਬਾਏ।
ਇੰਗਲਿਸ਼ ਚ ਕਹਿੰਦੀ ਆ, ਇੰਗਲਿਸ਼ ਚ।
ਚੱਲ ਤੂੰ ਵੀ ਬਾਏ ਕਰ ਦੇ ਤਾਜੂ ਨੂੰ।
ਆਟ।
ਲੋ ਵੀ
ਚਲੋ ਬੜੀ।
ਗਏ ਤਾਜੂ ਹੁਣੀ ਵੀ, ਤੇ ਮੈਨੂੰ ਲੱਗਦਾ ਬਾਪੂ ਹੁਣੀ ਵੀ ਆਈ ਜਾਂਦੇ ਆ। ਟੋਲ ਦਾ ਮੈਸੇਜ ਆਇਆ ਮੈਨੂੰ, ਸ਼ਾਇਦ ਆਈ ਜਾਂਦੇ ਆ।
ਆ ਜਾਣਗੇ ਅੱਜ।
ਬੜਬਰ ਵਾਲੇ ਟੋਲ ਦਾ ਮੈਸੇਜ ਆਇਆ, ਬਰਨਾਲੇ ਆ ਗਏ ਹੁਣੇ ਹੁਣ। ਤੇ ਲਾਲੀ ਸੱਚ ਫੈਨਸ ਵੱਲੋਂ ਆਇਆ ਵੀ ਲਾਲੀ ਨੇ ਆਏ ਨਹੀਂ ਆਖਿਆ ਹੈਲੋ ਮਾਈ ਫੈਨਸ।
ਓਹ ਹਾਂ, ਸੱਚ ਮੈਂ ਤੜਕੇ ਸੋਚੀ, ਹੈਲੋ ਮਾਈ ਫੈਨਸ, ਕੈਸੇ ਹੋ ਆਪ ਲੋਗ?
ਨੋ, ਹਿੰਦੀ ਤੇ ਹੀ ਹੋ ਗਈ। ਕੈਸੇ ਹੋ, ਕੈਸੇ ਹੋ?
ਕਿਵੇਂ ਹੋ ਸਾਰੇ ਜਾਣੇ?
ਹਮ ਠੀਕ ਹੈ।
ਲੋ ਵੀ ਰੌਣਕਾਂ ਲੱਗੀਆਂ ਰਹੀਆਂ, ਕਿੰਨਾ ਚਿਰ ਗੱਲਾਂ ਬਾਤਾਂ ਮਾਰੀ ਗਏ, ਨਾਲੇ ਅਸੀਂ ਵਿਆਹ ਦੀ ਮੂਵੀ ਦਿਖਾਤੀ।
ਆਪ ਤਾਂ ਹਾਏ ਹਾਏ ਬੜੀ। ਇਹ ਇਹ ਮੇਰੀ ਗੱਲ ਸੁਣ, ਹਾਲ ਤੇਰੀ ਗੁੱਡੀ
ਸਾਡੇ ਵਿਆਹ ਤੋਂ ਕੁਛ ਕੁ ਦਿਨ ਬਾਅਦ ਹੀ ਦਿਲ ਖੁਸ਼ ਮਤਲਬ ਵੀ ਅਸੀਂ ਮਿਲ ਪਏ ਸੀਗੇ।
ਗੁੱਡੀ ਦੀਆਂ ਕੱਲੀਆਂ ਲੱਤਾਂ ਰਹਿ ਗਈਆਂ।
ਤੇ ਮੈਂ ਦਿਲ ਖੁਸ਼ ਨੂੰ ਆਖਿਆ ਨਹੀਂ, ਮੈਂ ਕਿਹਾ ਜੇ ਸਾਡਾ ਮਹੀਨਾ ਵਿਆਹ ਲੇਟ ਹੁੰਦਾ ਤਾਂ ਹੋ ਸਕਦਾ ਤੁਸੀਂ ਵੀ ਸਾਰੇ ਵਿਆਹ ਦੇ ਵਿੱਚ ਹੁੰਦੇ ਹਨਾ, ਤੇ ਜਾਂ ਮੈਂ ਕਿਹਾ ਵੀ ਤੂੰ ਵੀਹ ਦਿਨ ਪਹਿਲਾਂ ਮਤਲਬ ਵੀ ਇਦਾਂ ਆਪਾਂ ਮਿਲ ਪੈਂਦੇ ਤਾਂ ਫਿਰ ਆਪਾਂ ਤੁਸੀਂ ਵਿਆਹ 'ਚ ਹੁੰਦੇ।
ਬੋਲਣਾ ਪੈਣਾ ਇਹਦਾ, ਬੋਲਣਾ ਪੈਣਾ ਮੈਨੂੰ।
ਹੁਣ ਆਪਾਂ ਲੈਪਟਾਪ ਕਰੀਏ ਬੰਦ।
ਕਿੰਨੀ ਕੁ ਰਹਿ ਗਈ ਸੀ ਦੁਆ ਮਾੜੀ ਦੇਖ ਲੈਣ ਹੁਣ।
ਨਾ।
ਚੱਲ ਆ ਜਾ।
ਕੱਲ ਕਹਿੰਦੀ ਕਹਿੰਦੀ ਮੰਮਾ ਡੈਡੀ ਬੇਬੀ ਕਿੱਥੇ ਆ, ਵੀ ਮੈਂ ਕਿੱਥੇ ਆ ਵਿਆਹ 'ਚ।
ਹਾਏ, ਕਿੰਨੇ ਕਿੰਨੇ ਪਤਲੇ ਸੀ ਸਾਰੇ ਜਾਣੇ ਉਦੋਂ। ਹਾਂ, ਚੱਲ।
ਹਾਂ ਹਾਂਜੀ ਬੜੀ ਸਾਹਿਬ, ਕੀ ਭਾਲਦੇ ਫਿਰਦੇ ਆ ਆਪਾਂ? ਲੋ ਵੀ ਗਾਇਸ, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਕਿਉਂਕਿ ਠੰਡ ਬਹੁਤ ਆ ਤੇ ਰਾਤ ਦੇ ਵੱਜ ਚੁੱਕੇ ਦਸ। ਤੇ ਮਿਲਦੇ ਆ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਤੇ ਅੱਜ ਦਿਲ ਖੁਸ਼ ਹੋਣਾ ਦੁਪਹਿਰੇ ਜੇ ਫੋਨ ਆ ਗਿਆ, ਕਹਿੰਦੇ ਅਸੀਂ ਆਉਣੇ ਆ, ਤੇ ਕਿਉਂਕਿ ਰਾਤ ਉਹ ਤਾਂ ਨਹੀਂ ਰੁਕ ਸਕਦੇ ਕਿਉਂਕਿ ਫਿਰ ਇਸ ਟਾਈਮ ਘਰੇ ਐਮਰਜੈਂਸੀ ਹੈ ਨਾ, ਤੇ ਨਹੀਂ ਤਾਂ ਉਹ ਕਹਿੰਦੇ ਸੀ ਚਲੋ ਰਾਤ ਨੂੰ ਵਧੀਆ ਗੱਲਾਂ ਬਾਤਾਂ ਮਾਰਦੇ ਨਾ, ਪਰ ਚਲੋ ਕੋਈ ਚੱਕਰ ਨਹੀਂ ਗਾ। ਤੇ ਦੂਜਾ ਐਂ ਹੁੰਦਾ ਬਈ ਹੁਣ ਮੇਲੇ ਗੇਲੇ ਇੱਦਾਂ ਹੀ ਹੁੰਦੇ ਆ, ਕਿਉਂਕਿ ਪਹਿਲਾਂ ਮੰਨ ਲਓ ਵੀ ਲਾਲੀ ਵੀ ਕੁਆਰੀ ਸੀ, ਬੱਬੂ ਵੀ ਕੁਆਰੀ ਸੀ ਹੈ ਨਾ, ਤੇ ਚਲੋ ਪਹਿਲਾਂ ਮਤਲਬ ਵੀ ਸੀਗਾ ਜ ਜ਼ਿਆਦੇ ਮਤਲਬ ਹੋ ਜਾਂਦਾ ਸੀ। ਹੁਣ ਫਿਰ ਜਿਵੇਂ ਛੁੱਟੀਆਂ ਦੇ ਵਿੱਚ ਆਉਂਦੀਆਂ ਮਨਦੀਪ।
ਗੱਲ ਕਰਨੀ ਆ।
ਕੀ ਆਂਦੀ? ਕੀ ਆਂਦੀ?
ਕੀ ਕਹਿੰਦੀ ਨਹੀਂ ਕਹਿੰਦਾ।
ਹਾਂ, ਕੀ ਕਹਿੰਦਾ?
ਫਾਲਾ ਫਾ ਵਿਆ ਬਲੌਗ ਬਣਦਾ ਫਾਲੇ ਫਾ।
ਸਤਿ ਸ੍ਰੀ ਅਕਾਲ ਜੀ।
ਤੂੰ ਵੀ ਕਹਦੇ Ladi, Hello my fans.
Hello my fans, ਕਿੱਦਾਂ ਸਾਰੇ?
ਲਾਡੀ ਦਾ ਫੋਨ ਆ ਗਿਆ ਸੀ ਬਈ ਵਿੱਚ, ਕਿਉਂਕਿ ਉੱਥੇ ਮੰਡੀ ਨਾ ਮਤਲਬ ਲਾਡੀ ਘਰੇ ਕੰਮ ਵਗੈਰਾ ਕਰਵਾਉਣ ਲੱਗਾ ਅਤੇ ਉਹ ਸਾਰੀ ਰਾਏ ਸਲਾਹ ਮੈਥੋਂ ਲੈਂਦਾ। ਅਤੇ ਚਲੋ ਮੇਰੇ ਲਈ ਵੀ ਮਾਣ ਵਾਲੀ ਗੱਲ ਆ। ਅਤੇ ਮੈਂ ਵੀ ਕਦੇ ਮੰਨ ਕੇ ਚੱਲੋ ਇੱਕ ਚਲੋ ਗੱਲਬਾਤ ਵੈਸੇ ਚੱਲ ਰਹੀ ਹੈ ਨਾ, ਮੈਂ ਦੱਸ ਦਿੰਦਾ ਕਿ ਮੈਂ ਕਦੇ ਵੀ ਉਸ ਘਰ ਦੇ ਵਿੱਚ ਵੀ ਨਾ ਹੀ ਮੇਰੇ ਕਦੇ ਮਾਂ ਪਿਓ ਨੇ ਇਹੋ ਜਿਹੀ ਸਿੱਖਿਆ ਦਿੱਤੀ ਹੈ ਨਾ ਕਿ ਮੈਂ ਕਦੇ ਉਸ ਘਰ ਦੇ ਵਿੱਚ ਜਵਾਈ ਬਣ ਕੇ ਨਹੀਂ ਗਿਆ, ਪੁੱਤ ਬਣ ਕੇ ਜਾਈਦਾ। ਅਤੇ ਜੇ ਮੈਂ ਪੁੱਤ ਬਣ ਕੇ ਜਾਂਦਾ ਤਾਂ ਅਗਲੇ ਵੀ ਮੈਨੂੰ ਬਣਦਾ ਮਾਣ ਸਤਿਕਾਰ ਦਿੰਦੇ ਆ ਕਿ ਏ ਟੂ ਜ਼ੈਡ ਗੱਲ ਮੈਨੂੰ ਮਤਲਬ ਜਿਹੜਾ ਕੋਈ ਕੰਮ ਕਰਨਾ ਹੁੰਦਾ ਤਾਂ ਪੁੱਤਾਂ ਵਾਂਗੂ ਪੁੱਛ ਕੇ ਕਰਦੇ ਆ। ਅਤੇ ਇਸ ਚੀਜ਼ ਦਾ ਜਿਹੜਾ ਹਰੇਕ ਰਿਸ਼ਤੇ ਨੂੰ ਜੇ ਮੰਨ ਕੇ ਚੱਲੋ ਵੀ ਹੁਣ ਜਿਵੇਂ ਹੁਣ ਜੋਤ ਆ, ਜੋਤ ਦੀ ਡਿਊਟੀ ਇੱਧਰ ਹੈ ਕਿ ਉਹਨੇ ਸਾਰੇ ਰਿਸ਼ਤਿਆਂ ਨੂੰ ਸਾਂਭ ਕੇ ਰੱਖਣਾ ਨਾ, ਤਾਂ ਮੇਰਾ ਫਰਜ਼ ਬਣਦਾ ਵੀ ਮੈਂ ਉਹਨਾਂ ਉੱਧਰਲੇ ਰਿਸ਼ਤੇਦਾਰਾਂ ਦੀ ਮੈਂ ਕਦਰ ਕਰਨੀ ਹੈ, ਠੀਕ ਹੈ, ਅਤੇ ਮੈਂ ਇੱਜ਼ਤ ਸਾਂਭਣੀ। ਸੋ ਇਹ ਬੰਦੇ ਅਤੇ ਮਤਲਬ ਆਦਮੀ ਅਤੇ ਔਰਤ ਦਾ ਦੋਨਾਂ ਦਾ ਫਰਜ਼ ਹੁੰਦਾ ਕਿ ਉਹਨਾਂ ਨੇ ਕਿਵੇਂ ਰਿਸ਼ਤੇ ਨੂੰ ਜਿਹੜਾ ਆ ਉਹ ਕਰਨਾ ਵੀ ਮਤਲਬ ਉਹ ਕਰਨਾ। ਅਤੇ ਭਾਜੀ ਲਾਡੀ ਮੈਨੂੰ ਕਹਿ ਰਿਹਾ ਸੀ, ਭਾਜੀ ਕਹਿੰਦਾ ਗੇੜਾ ਮਾਰਿਆ। ਮੈਂ ਕਿਹਾ ਤੂੰ ਟੈਨਸ਼ਨ ਕਾਹਤੇ ਲੈਂਦਾ, ਕੋਈ ਚੱਕਰ ਨਹੀਂ, ਗੇੜਾ ਮਾਰ ਆਵਾਂਗੇ, ਕਿੱਡੀ ਗੱਲ ਆ ਹੈ ਨਾ। ਅਤੇ ਮੈਂ ਕਿਹਾ ਪਰ ਹਜੇ ਦੋ ਚਾਰ ਦਿਨ ਤਾਂ ਟਾਈਮ, ਪੰਜ ਦਿਨ ਹੈ ਨਹੀਂ ਗਾ, ਪਰ ਉਦੋਂ ਬਾਅਦ ਆਪਾਂ ਗੇੜਾ ਮਾਰ ਆਵਾਂਗੇ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ। ਕਹਿੰਦਾ ਚਲੋ ਠੀਕ ਆ, ਜਦੋਂ ਟਾਈਮ ਲੱਗਿਆ ਕਹਿੰਦਾ ਗੇੜਾ ਮਾਰ ਆਇਓ। ਅਤੇ ਬਾਕੀ ਫਿਰ ਹੁਣ ਇੱਥੇ ਹੈ ਵੀ ਕੌਣ ਕੰਮ ਕਾਰ ਦੇਖਣ ਵਾਲਾ ਨਾ, ਅਤੇ ਮੈਂ ਹੀ ਦੇਖਣਾ ਜਾਂ ਜੋਤ ਨੇ ਜਾ ਕੇ, ਫਿਰ ਬੰਦਿਆਂ 'ਚ ਤਾਂ ਮੈਂ ਹੀ ਆ ਨਾ। ਅਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੋਗ ਨੂੰ ਖਤਮ। ਅਤੇ ਬਾਪੂ ਵਰਗੇ ਆਈ ਜਾਂਦੇ, ਮੈਂ ਫੋਨ ਲਾ ਕੇ ਪੁੱਛਿਆ ਕਿਉਂਕਿ ਮੈਨੂੰ ਟੋਲ ਦਾ ਮੈਸੇਜ ਆ ਜਾਂਦਾ, ਟੋਲ ਦੇ ਮੈਸੇਜ ਤੋਂ ਮੈਨੂੰ ਪਤਾ ਲੱਗ ਗਿਆ ਕਿ ਬਾਪੂ ਵਰਗੇ ਆਈ ਜਾਂਦੇ ਆ। ਅਤੇ ਮੱਥਾ ਵਗੈਰਾ ਟੇਕ ਕੇ, ਗੱਡੀ ਖਰਾਬ ਹੋਣ ਕਰਕੇ ਉਹ ਦੋ ਤਿੰਨ ਘੰਟੇ ਲੇਟ ਹੋ ਗਏ, ਨਹੀਂ ਤਾਂ ਹੁਣ ਨੂੰ ਆ ਜਾਂਦੇ ਆ ਇਸ ਵੇਲੇ ਨੂੰ। ਅਤੇ ਬਾਪੂ ਕਹਿੰਦਾ ਅਸੀਂ ਆਈ ਜਾਂਦੇ ਹਾਂ, ਅਤੇ ਪਰ ਕਹਿੰਦਾ ਰਾਤ ਦਾ ਹਜੇ ਵੱਜ ਜੂ ਸਾਢੇ ਬਾਰਾਂ ਇੱਕ, ਅਤੇ ਜੇ ਦਸ ਵਜੇ ਆ। ਅਤੇ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਹੈਗਾ, ਤੁਸੀਂ ਫੋਨ ਕਰ ਦਿਓ, ਫਿਰ ਉਦੋਂ ਗੇਟ ਖੋਲ੍ਹ ਦਿਆਂਗੇ ਨਾ। ਅਤੇ ਚਲੋ ਜੀ, ਬਾਏ ਬਾਏ, ਮਿਲਦੇ ਹਾਂ ਵਲੌ ਨਵੇਂ ਵਲੋਗ ਦੇ ਨਾਲ। Bye bye, good night.